ਭਈਆਂ ਦਾ ਰਾਜ punjab 'ਚ, ਭਈਆਂ ਦੀ ਰੈਲੀ punjab 'ਚ, punjab ਸਰਕਾਰ ਕਹਿੰਦੇ ਮੁਰਦਾਬਾਦ। ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ punjab ਦੇ ਵਿੱਚ ਇੱਕ ਟੈਨਸ਼ਨ ਜੋ ਹਰ ਇੱਕ ਸ਼ਖਸ ਨੂੰ ਹੈ, ਉਹ ਹੈ ਕਿ ਇਸ ਵੇਲੇ punjab ਦੇ ਵਿੱਚ ਲਗਾਤਾਰ ਪ੍ਰਵਾਸ ਹੋ ਰਿਹਾ ਸੀ ਤੇ ਉੱਥੇ ਹੀ ਹੁਣ ਅਮਰੀਕਾ ਵੱਲੋਂ ਜੋ ਨੌਜਵਾਨ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਨਾਲ ਹੁਣ ਦੂਜਾ ਜਹਾਜ਼ ਵੀ ਇੰਡੀਆ ਪਹੁੰਚਣ ਵਾਲਾ ਹੈ ਕੁਝ ਹੀ ਘੰਟਿਆਂ ਦੇ ਵਿੱਚ। ਅੱਜ ਰਾਤ ਯਾਨੀ ਕਿ 15 ਫਰਵਰੀ ਨੂੰ ਰਾਤ 10 ਵਜੇ ਇਹ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਵੇਗਾ ਤੇ ਇਸ ਦੇ ਨਾਲ ਹੀ 16 ਤਰੀਕ ਨੂੰ ਫਿਰ ਇੱਕ ਏਅਰ ਫੋਰਸ USA ਦਾ ਜਹਾਜ਼ ਡਿਪੋਰਟ ਕੀਤੇ ਗਏ ਨੌਜਵਾਨਾਂ ਦਾ ਭਰ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲੈਂਡ ਹੋਵੇਗਾ। ਤੇ ਇਹਨਾਂ ਘਟਨਾਵਾਂ ਦੇ ਨਾਲ ਜਿੱਥੇ ਹਰ ਇੱਕ ਨੂੰ ਦੁੱਖ ਹੈ ਉਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਇੰਨੇ ਪੈਸੇ ਲੱਗੇ, ਬੇਸ਼ੱਕ ਉਹਨਾਂ ਨੇ ਗਲਤੀ ਕੀਤੀ ਲੀਗਲ ਤਰੀਕੇ ਦੇ ਨਾਲ ਜਾ ਕੇ, ਪਰ ਫਿਰ ਵੀ punjab ਦੇ ਵਿੱਚੋਂ ਗਏ ਉਹਨਾਂ ਲੋਕਾਂ ਦਾ ਇਹ ਵੀ ਕਸੂਰ ਨਹੀਂ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ punjab ਦੇ ਵਿੱਚ ਹੀ ਉਹਨਾਂ ਨੂੰ ਰੁਜ਼ਗਾਰ ਮਿਲਦਾ ਤਾਂ ਉਹ ਬਾਹਰ ਕਿਉਂ ਜਾਂਦੇ। ਪਰ ਇਸ ਸਮੇਂ punjab ਜਿੱਥੇ ਪੰਜਾਬੀਆਂ ਦੀ ਗਿਣਤੀ 3 ਕਰੋੜ ਦੱਸੀ ਜਾ ਰਹੀ ਹੈ ਤੇ ਪ੍ਰਵਾਸੀਆਂ ਦੀ 5 ਕਰੋੜ, ਤਾਂ ਉੱਥੇ ਹੀ ਘੱਟ ਗਿਣਤੀ ਦੇ ਵਿੱਚ punjab ਦੇ ਵਿੱਚ punjabi ਹੀ ਬਣ ਚੁੱਕੇ ਨੇ। ਤਾਂ ਉੱਥੇ ਹੀ ਹੁਣ ਭਈਆਂ ਵੱਲੋਂ ਜੋ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਵੱਲੋਂ ਇੱਕ ਕਦਮ ਹੋਰ ਪੁੱਟਦਿਆਂ ਹੁਣ ਧਰਨੇ ਮੁਜ਼ਾਹਰੇ ਵੀ ਸ਼ੁਰੂ ਕਰ ਦਿੱਤੇ ਗਏ ਨੇ। ਜੀ ਹਾਂ ਦੋਸਤੋ, ਤਾਜ਼ਾ ਵੀਡੀਓ ਇਸ ਸਮੇਂ ਵਾਇਰਲ ਹੋ ਰਹੀ ਹੈ ਜੋ ਕਿ ਅਬੋਹਰ ਏਰੀਏ ਦੀ ਦੱਸੀ ਜਾ ਰਹੀ ਹੈ ਤੇ ਜਿਸ ਦੇ ਵਿੱਚ ਇਹ ਪ੍ਰਵਾਸੀ ਕਿਸ ਤਰ੍ਹਾਂ ਸੜਕਾਂ ਦੇ ਉੱਪਰ ਵੱਡੇ ਇਕੱਠ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਸ਼ਾਇਦ ਤੁਸੀਂ ਕਦੇ ਨਾ ਨੋਟਿਸ ਕੀਤਾ ਹੋਵੇ, ਤੁਹਾਡੇ ਆਲੇ ਦੁਆਲੇ ਜੇਕਰ ਤੁਸੀਂ ਕਿਤੇ ਜਾਂਦੇ ਹੋਏ ਸੁਭਾਵਿਕ ਹੀ ਕੋਈ ਨਜ਼ਰ ਮਾਰ ਲਵੋ ਤਾਂ ਪੰਜਾਬੀਆਂ ਤੋਂ ਜ਼ਿਆਦਾ ਤੁਹਾਨੂੰ ਪ੍ਰਵਾਸੀ ਹਰ ਪਾਸੇ ਨਜ਼ਰ ਆਉਣਗੇ। ਤੁਸੀਂ ਇਸ ਸਾਰੀ ਘਟਨਾ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ, ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ। ਕੀ ਤੁਹਾਨੂੰ ਲੱਗਦਾ ਹੈ punjab ਦੇ ਵਿੱਚ ਹੁਣ ਪ੍ਰਵਾਸੀਆਂ ਦਾ, ਭਈਆਂ ਦਾ ਸੱਚਮੁੱਚ ਹੀ ਰਾਜ ਹੋ ਚੁੱਕਿਆ ਹੈ, ਕਿਉਂਕਿ ਇਹ ਬਹੁਮਤ ਦੇ ਵਿੱਚ ਨੇ punjab ਦੇ ਵਿੱਚ, ਜਦਕਿ punjab ਦੇ ਮੂਲ ਨਿਵਾਸੀ punjabi ਹੁਣ ਘੱਟ ਗਿਣਤੀ ਹੋ ਗਏ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਆਓ ਇਹ ਵਾਇਰਲ ਹੋ ਰਹੀ ਵੀਡੀਓ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਹੋਰ ਇਸ ਤਰ੍ਹਾਂ ਦੀ ਵੀਡੀਓਜ਼, ਤਾਜ਼ਾ ਖਬਰਾਂ ਤੇ ਖਾਸ ਰਿਵਿਊਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਉਹ ਵੀ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਤੇ ਆਓ ਦੇਖੋ ਹੁਣ ਇਹ ਵਾਇਰਲ ਹੋ ਰਹੀ ਵੀਡੀਓ।
ਭਈਆਂ ਦਾ ਰਾਜ punjab 'ਚ, ਭਈਆਂ ਦੀ ਰੈਲੀ punjab 'ਚ, punjab ਸਰਕਾਰ ਕਹਿੰਦੇ ਮੁਰਦਾਬਾਦ। ਦੇਖੋ।
ਭਈਆਂ ਦਾ ਰਾਜ punjab 'ਚ, ਭਈਆਂ ਦੀ ਰੈਲੀ punjab 'ਚ, punjab ਸਰਕਾਰ ਕਹਿੰਦੇ ਮੁਰਦਾਬਾਦ। ਦੇਖੋ।